ਮੈਂ ਆਪਣੇ ਬੱਚਿਆਂ ਨੂੰ ਤਾਂ ਪਲੇਸਮੈਂਟ ਕਰਵਾ ਰਹੀ ਆ 15-15 20-20 ਹਜ਼ਾਰ ਤਨਖਾਹਾਂ ਤੇ ਆਪਾਂ ਕਿਛੇ 10 ਸਾਲ ਤੋਂ 15 ਹਜ਼ਾਰ ਤੱਕ ਆ ਖਾ ਰਹੀ ਆ ਮੈਨੂੰ ਤਾਂ ਇੱਤਾ ਲੱਗਦਾ ਸਰਕਾਰ ਨੂੰ ਪੜ੍ਹੇ ਲਿਖੇ ਨੌਜਵਾਨਾਂ ਦੀ ਲੋੜ ਨਹੀਂ ਹੈਗੀ ਅਸੀਂ ਪੋਸਟ ਗ੍ਰੈਜੂਏਸ਼ਨ ਕੀਤੀ ਹੋਈ ਆ ਲਾਨ ਤਾਂ ਸਾਡੀ ਪੋਸਟ ਗ੍ਰੈਜੂਏਸ਼ਨ ਕਰਨ ਤੇ ਜੇ ਸਿ 15 ਹਜ਼ਾਰ ਤੇ ਤੱਕੇ ਖਾਣੇ ਸੀਗੇ ਅਸੀਂ ਆਪਣੇ ਬੱਚਿਆਂ ਨੂੰ ਕੀ ਦਵਾਂਗੇ ਜੇ ਸਾਨੂੰ ਹੀ ਸਰਕਾਰ ਕੋ ਚੀਂ ਦੇ ਰਹੀ ਤਾਂ ਸਾਨੂੰ ਕਹਿ ਰਹੀ ਹੈ ਕਿ ਤੁਸੀਂ ਵੱਧ ਤੋਂ ਵੱਧ ਬੱਚੇ ਪਲੇਸ ਕਰੋ ਪਲੇਸ ਕਰ ਦਵਾਂਗੇ ਪਰ ਸਾਨੂੰ ਦੱਸੋ ਕੀ ਦੇ ਰਹੀ ਹੈ ਨਾ ਪਿਛਲੇ ਪਿਛਲੇ ਸਾਨੂੰ ਸੀਐਮ ਸਰ ਖੁਦ ਮਿਲੇ ਸਾਨੂੰ ਕਹਿੰਦਾ ਫਿਕਰ ਨਾ ਕਰੋ ਤੁਹਾਡੀਆਂ ਸਾਰੀਆਂ ਮੰਗਾ ਪੂਰੀਆਂ ਕੀਤੀਆਂ ਜਾਣਗੀਆਂ ਤੁਹਾਨੂੰ ਬਾਹਰ ਨਹੀਂ ਜਾਣ ਦਵਾਂਗੇ ਬਾਹਰ ਕੀ ਨਹੀਂ ਜਾਣ ਦੇਣਾ ਉਹਨਾਂ ਸਾਨੂੰ ਇੱਥੇ ਹੀ ਰਹਿਣ ਜੋਗਾ ਨਹੀਂ ਛੱਡਿਆ ਬਾਹਰ ਅਸੀਂ ਕੀ ਜਾਣਾ ਸੀਗਾ ਸਰ ਮੈਂ ਤਾਂ ਇਹੀ ਮੰਗ ਕਰਦੀ ਆ ਕਿ ਸੀਐਮ ਸਾਹਿਬ ਜੇ ਤੁਸੀਂ ਕਿਥੇ ਬੈਠੇ ਹੋ ਤਾਂ ਪਲੀਜ਼ ਪਲੀਜ਼ ਸਾਡਾ ਤੇ ਸਾਡੇ ਬੱਚਿਆਂ ਦਾ ਸੋਚੋ ਸਾਡਾ ਫਿਊਚਰ ਬ੍ਰਾਈਟ ਕਰਤੋ ਨਹੀਂ ਤਾਂ ਸਾਡਾ ਤੇ ਸਾਡੇ ਪਰਿਵਾਰ ਦਾ ਤਾਂ ਕੋਈ ਹਾਲ ਨਹੀਂ ਹੈ ਤੁਸੀਂ ਉਚ ਤੁਸੀਂ ਉਚ ਅਧਿਕਾਰਿਆਂ ਤੱਕ ਪਹੁੰਚ ਨਹੀਂ ਕੀਤੀ ਸਰ ਅਸੀਂ ਬਹੁਤ ਮੌਂਚ ਕੀਤੀ ਕਿੰਨੇ ਗੇੜੇ ਮਾਰੇ ਸੀਐਮ ਸਾਹਿਬ ਦੇ ਉੱਥੇ ਇੱਥੇ ਕੈਂਬਰੇਜ ਸਕੂਲ ਆਏ ਸੀ ਅਸੀਂ ਸਪੈਸ਼ਲ ਉਹਨਾਂ ਕੋ ਅਪਾਇੰਟਮੈਂਟ ਲੈ ਕੇ ਇੰਨੀ ਦੂਰੋਂ ਆਨ ਨੂੰ ਮਿਲਣ ਗਏ ਉੱਥੇ ਮਿਲ ਕੇ ਕਹਿੰਦੇ ਤੁਸੀਂ ਫਿਕਰ ਨਾ ਕਰੋ ਤੁਹਾਡੇ ਡਾਕੂਮੈਂਟਸ ਵੈਰੀ ਸਰ ਕਿੰਨੀ ਵਾਰ ਡਾਕੂਮੈਂਟ ਵੈਰੀਫਾਈ ਹੋਣਾ ਹੁਣ ਤਾਂ ਸਾਨੂੰ ਸ਼ਰਮ ਆਣ ਲੱਗੀ ਆਪਣੇ ਡਾਕੂਮੈਂਟ ਦੇ ਦੇ ਕਿ ਇਹ ਸਾਡਾ ਹੀ ਨੇ ਹੁਣ ਤੁਹਾਡਾ ਨੈਕਸਟ ਸਟੈਪ ਕੀ ਹੈ ਦਾ ਮਤਲਬ ਸਰ ਸਾਡਾ ਨੈਕਸਟ ਸਟੈਪ ਤਾਂ ਇਹ ਹੈ ਕਿ ਫਿਰ ਇਸ ਤੋਂ ਅੱਗੇ ਤਰਨਾ ਹੋਊਗਾ ਸਰ ਜਦੋਂ ਪਿਆਰ ਨਾਲ ਸ਼ਾਂਤੀ ਨਾਲ ਸਾਡੀ ਕੋਈ ਸੁਣੂਗਾ ਨਹੀਂ ਤਾਂ ਫਿਰ ਦੱਸੋ ਅਸੀਂ ਕੀ ਕਰਾਂਗੇ ਸੜਕਾਂ ਤੇ ਹੀ ਉਤਰਾਂਗੇ ਬਾਕੀ ਸਮੂਹ ਆਈਡੀਆ ਵਿਭਾਗ ਦੇ ਉਹ ਵੀ ਤੁਹਾਡੇ ਨਾਲ ਸਾਰੇ ਸਾਰੇ ਪੰਜਾਬ ਦੇ ਵਿੱਚ ਅਜੇ ਬੈਂਡ ਰੈਲੀ ਲੱਗੀ ਹੋਈ ਹੈ ਸਾਰੇ ਦੇ ਅਗਲ ਲੱਗੀ ਹੈ ਸਾਰੇ ਪੰਜਾਬ ਦੀ ਆਈਡੀਆ ਵਿੱਚ ਲੱਗੀ ਹੋਈ ਹੈ ਇਸ ਤੋਂ ਬਾਅਦ ਫਿਰ ਵੱਡਾ ਪ੍ਰਦਰਸ਼ਨ ਹੋਏਗਾ ਹਾਂਜੀ ਬਿਲਕੁਲ ਹੋਊਗਾ ਸਰ ਬਿਲਕੁਲ ਹੋਊ ਠੀਕ ਸਰਕਾਰ ਨੂੰ ਕੋਈ ਮੈਸੇਜ ਦੇਣਾ ਚਾਹੋ ਸਰ ਸਰਕਾਰ ਨੂੰ ਤਾਂ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਸਰਕਾਰ ਕਿਤੇ ਹੈਗੀ ਹੈ ਜੇ ਤਾਂ ਕਿਤੇ ਹੈਗੀ ਹੈ ਤਾਂ ਸਾਡੇ ਬਾਰੇ ਸੋਚੋ ਕੰਮ ਤਾਂ ਉਹ ਕਹਿੰਦੇ ਆ ਕਿ ਸਾਡੇ ਮੁਲਾਜ਼ਮ ਵੱਧ ਤੋਂ ਵੱਧ ਕਰਨ ਪਰ ਤਨਖਾਹ ਦੇਣ ਲੱਗਿਓ ਕਹਿੰਦੇ ਕੋਈ ਗੱਲ ਨਹੀਂ ਤੁਸੀਂ ਟ੍ਰਿਪਲ ਪੀਦੇ ਹੋ ਤਾਂ ਦੱਸੋ ਅਸੀਂ ਕਿੱਥੇ ਜਾਈਏ ਇਹ ਗੇਟਰੀ ਸਿਰਫ ਅੱਜ ਲਈ ਹੈ ਹਾਂਜੀ ਸਰ ਇਹ ਸਿਰਫ ਅੱਜ ਲਈ ਹੈ ਇਹ ਇੱਕ ਸ਼ੁਰੂਆਤ ਹੈ ਸਰ ਜੇ ਇਤੋਂ ਸਾਡਾ ਕੁਝ ਨਾ ਬਣਿਆ ਤਾਂ ਅਸੀਂ ਸੜਕ ਤੇ ਤੇ ਡਿਪਾਰਟਮੈਂਟ ਦੇ ਬਾਹਰ ਜਾ ਕੇ ਬਹਿ ਜਾਣ ਠੀਕ ਹੈ ਥੈਂਕ ਯੂ ਧੰਨਵਾਦ